Punjab University 'ਚ ਵਿਵਾਦਿਤ ਬਿਆਨ ਦੇਣ ਦਾ ਮਾਮਲਾ, Navdeep Jalbera ਖਿਲਾਫ ਪੁਲਿਸ ਨੇ ਕੀਤੀ ਕਾਰਵਾਈ। ਲੁਧਿਆਣਾ ਪੁਲਿਸ ਨੇ FIR ਕੀਤੀ ਦਰਜ। Punjab University ਚੰਡੀਗੜ੍ਹ ਦੀ ਵਾਇਰਲ ਵੀਡੀਓ ਲਈ ਪੰਜਾਬ ਪੁਲਿਸ ਨੇ ਨਵਦੀਪ ਸਿੰਘ ਜਲਬੇੜਾ, ਜਿਸ ਨੂੰ ਵਾਟਰ ਕੈਨਨ ਬੋਏ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਉਸ ਵਿਰੁੱਧ FIR ਦਰਜ ਕੀਤੀ ਗਈ ਹੈ। ਇੱਕ ਵੀਡੀਓ ਆਨਲਾਈਨ ਸਾਹਮਣੇ ਆਉਣ ਤੋਂ ਬਾਅਦ ਇੱਕ ਕੇਸ ਦਰਜ ਕੀਤਾ ਗਿਆ, ਜਿਸ 'ਚ ਦੋਸ਼ ਲਗਾਇਆ ਗਿਆ ਕਿ ਕੁਝ ਵਿਅਕਤੀਆਂ ਨੇ ਦੇਸ਼ ਵਿਰੋਧੀ ਗਤੀਵਿਧੀਆਂ ਨੂੰ ਉਤਸ਼ਾਹਿਤ ਕੀਤਾ ਹੈ ਅਤੇ ਫਿਰਕੂ ਤਣਾਅ ਭੜਕਾਉਣ ਦੀ ਕੋਸ਼ਿਸ਼ ਕੀਤੀ ਹੈ। FIR 'ਚ ਕਿਹਾ ਗਿਆ ਹੈ ਕਿ ਦੋਸ਼ੀ ਨੇ ਸੋਸ਼ਲ ਮੀਡੀਆ ਤੇ ਅਜਿਹੇ ਬਿਆਨ ਦਿੱਤੇ ਨੇ ਜੋ ਸ਼ਾਂਤੀ ਅਤੇ ਸਦਭਾਵਨਾ ਨੂੰ ਭੰਗ ਕਰ ਸਕਦੇ ਨੇ। ਪੁਲਿਸ ਨੇ ਸੰਬੰਧਿਤ ਧਾਰਾਵਾਂ ਤਹਿਤ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਵਾਇਰਲ ਫੇਸਬੁੱਕ ਵੀਡੀਓ ਸਮੇਤ ਡਿਜੀਟਲ ਸਬੂਤ ਸੁਰੱਖਿਅਤ ਕਰ ਲਏ ਨੇ। ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਊਆ ਬਣਾ ਰੱਖਿਆ ਸੀ ਸਾਡੇ ਵਾਸਤੇ ਚੰਡੀਗੜ੍ਹ ਨੂੰ। ਕਹਿੰਦੇ ਚੰਡੀਗੜ੍ਹ 'ਚ ਐਂਟਰ ਨਹੀਂ ਕਰਨ ਦਿੰਦੇ। ਚੰਡੀਗੜ੍ਹ ਵੀ ਸਾਡਾ ਆ, ਹਰਿਆਣਾ ਵੀ ਸਾਡਾ ਆ, ਰਾਜਸਥਾਨ ਦੇ ਇਲਾਕੇ ਵੀ ਸਾਡੇ ਨੇ, ਹਿਮਾਚਲ ਦੇ ਇਲਾਕੇ ਵੀ ਸਾਡੇ ਨੇ। ਜਦੋਂ ਸਾਡੇ ਭਰਾ ਸਾਨੂੰ ਚੰਡੀਗੜ੍ਹ 'ਚ ਬੁਲਾਉਣਗੇ ਨਾ, ਉਦੋਂ ਟਰੈਕਟਰ ਵੀ ਵਾੜਾਂਗੇ, ਗੱਡੀਆਂ ਵੀ ਵਾੜਾਂਗੇ, ਇਸ ਚੰਡੀਗੜ੍ਹ ਤੇ ਕਬਜ਼ਾ ਵੀ ਕਰਾਂਗੇ। ਹੁਣ ਪੰਜਾਬ ਦੇ ਉੱਤੇ ਦਿੱਲੀ ਦਾ ਗੰਦਾ ਰਾਜ ਨਹੀਂ ਚੱਲੂਗਾ, ਪਖੰਡੀ ਬਾਹਮਣ ਦਾ ਰਾਜ ਨਹੀਂ ਚੱਲੂਗਾ। ਪੰਜਾਬ ਦੇ ਉੱਤੇ ਬਾਬੇ ਨਾਨਕ ਦਾ ਰਾਜ ਚੱਲੂਗਾ, ਬਾਬੇ ਨਾਨਕ ਦਾ ਰਾਜ ਚੱਲੂਗਾ। 1947 ਤੋਂ ਬਾਅਦ ਸੰਵਿਧਾਨ ਨੂੰ ਵਰਤ ਵਰਤ ਕੇ ਸਾਨੂੰ ਕੰਟਰੋਲ ਕਰਿਆ, ਸਾਡੇ ਪਾਣੀ ਖੋਹ ਲਏ, ਸਾਡੀ ਖੇਤੀ ਖੋਹ ਲਈ, ਸਾਡੀ ਨਸਲ ਕੁਸ਼ੀ ਕੀਤੀ, ਸਾਨੂੰ ਕਾਨੂੰਨ ਰਾਹੀਂ ਮਾਰਿਆ, ਸਾਨੂੰ ਪੁਲਿਸ ਰਾਹੀਂ ਮਾਰਿਆ, ਸਾਨੂੰ ਫੌਜ ਰਾਹੀਂ ਮਾਰਿਆ। ਸਾਡੇ ਮਸਲਿਆਂ ਦਾ ਹੱਲ, ਪੰਜਾਬ ਦੇ ਮਸਲਿਆਂ ਦਾ ਹੱਲ ਆਜ਼ਾਦੀ ਆ, ਮੁਕੰਮਲ ਆਜ਼ਾਦੀ ਆ। ਪੰਜਾਬ ਆਪਣੀ ਆਜ਼ਾਦੀ ਲੈ ਕੇ ਰਹੂਗਾ। ਦਿੱਲੀ ਦੇ ਰਾਜ ਨੂੰ ਪਾਸੇ ਕਰਾਂਗੇ, ਬਾਬੇ ਨਾਨਕ ਦਾ ਰਾਜ ਲਾਗੂ ਕਰਾਂਗੇ ਪੰਜਾਬ ਦੇ ਅੰਦਰ। ਪੰਜਾਬ ਲਈ ਨਾਰਿਆਂ ਦੀ ਐਡੀ ਕੁ ਬੁਲੰਦ ਆਵਾਜ਼ ਕਰ ਦਿਓ ਵੀ ਨਾ ਦੇਸ਼ ਦੇ ਕੋਨੇ ਕੋਨੇ ਤੱਕ ਚਲੀ ਜਾਵੇ, ਸਾਡੇ ਬਾਹਰ ਬੈਠੇ ਭਰਾਵਾਂ ਤੱਕ ਚਲੀ ਜਾਵੇ। ਪੰਜਾਬ ਲੈ ਕੇ ਰਹੂਗਾ ਪੰਜਾਬ ਲੈ ਕੇ ਰਹੂਗਾ
ਆਜ਼ਾਦੀ, ਆਜ਼ਾਦੀ।
Bureau report, Chardikla Time TV.
This program is sponsored by the Singla Office, Bakersfield, for all your immigration family law needs. Call or scan QR code to contact us. Rodis Inc., Million Miles with Smile, or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.